ਸਰਦਾਰਾਂ ਦਾ ਨਗਰ ਸੀ, ਹੁਣ ਤਾਂ ਭਈਏ ਭੂਈਏ ਜੇ ਆ ਕੇ ਰਹਿਣ ਲੱਗ ਗਏ, ਬਾਹਰ ਚਲੇ ਗਏ ਸਾਡੇ ਬੱਚੇ। ਹੁਣ ਜਿੰਨਾ ਚਿਰ ਮਾਂ ਬਾਪ ਜਿਉਂਦੇ ਆ, ਜਲੰਧਰ ਵੱਲ ਤਾਂ ਪਹਿਲਾਂ ਹੀ ਖਾਲੀ ਸੀ, ਜਿੰਨਾ ਚਿਰ ਮਾਂ ਬਾਪ ਜਿਉਂਦੇ ਆ ਓਨਾ ਚਿਰ ਕਿਤੇ ਗੇੜਾ ਮਾਰ ਲੈਣਗੇ। ਮਾਂ ਬਾਪ ਨਾ ਰਹੇ ਆ, ਜ਼ਮੀਨਾਂ ਵੇਚ ਕੇ ਉਹਨਾਂ ਮੁੜ ਕੇ ਕਿੱਥੇ ਆਉਣਾ। ਹੁਣ ਇੱਕ ਪਿੰਡ ਅਸੀਂ ਜਲੰਧਰ ਦੇ ਕੋਲ ਗਏ, ਉਹਨਾਂ ਨੇ ਘਰ ਦਿਖਾਇਆ, ਕਹਿੰਦੇ ਆ ਜਦੋਂ ਘਰ ਹਵੇਲੀ ਬਣੀ ਸੀ ਨਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੇਖਣ ਵਾਸਤੇ ਆਉਂਦੇ ਆਉਂਦੇ ਵੀ ਫਲਾਣੇ ਨੇ ਘਰ ਬਣਾਇਆ। ਹੁਣ ਉਹਦੇ ਤਖਤ ਤੇ ਬੂਹੇ ਟੁੱਟੇ ਪਏ ਆ, ਇੱਕ ਉਹ ਅਰਲੀ ਵਾਲਾ ਮੂਹਰੇ ਕੁੰਡਾ ਲੱਗਿਆ, ਇੱਕ ਪਤਾ ਨਹੀਂ ਕਦੋਂ ਦਾ ਖਾਧਾ ਹੋਇਆ ਤਾਲਾ ਜਿਹਾ ਲੱਗਿਆ ਹੋਇਆ, ਇੱਟਾਂ ਡਿੱਗ ਰਹੀਆਂ। ਇਹ ਪਰਿਵਾਰ ਕਹਿੰਦੇ ਮੁੜ ਕੇ ਆਏ ਹੀ ਨਹੀਂ, ਬਾਲ ਬੱਚਾ ਕਦੇ ਆਏ ਹੀ ਨਹੀਂ ਕਦੇ ਵੇਖਣ ਵਾਸਤੇ। ਜੇ ਆਉਣਗੇ ਤਾਂ ਜਲੰਧਰ ਵਰਗੇ ਸ਼ਹਿਰਾਂ 'ਚ ਵੱਡੇ ਵੱਡੇ ਹੋਟਲਾਂ 'ਚ ਰੁਕ ਕੇ ਮੁੜ ਜਾਂਦੇ। ਅਸੀਂ ਕੱਲ੍ਹ ਵੀ ਬੇਨਤੀ ਕੀਤੀ ਸੀ, ਠੁੱਲੀਵਾਲ ਨਗਰ, ਤੁਹਾਡੇ ਨਗਰੋਂ ਵੀ ਬਹੁਤ ਗਈ ਸੰਗਤ ਬਾਹਰ, ਹੋਰ ਪਿੰਡਾਂ 'ਚੋਂ ਵੀ ਜਾਂਦੇ ਬੱਚੇ। ਜਾਓ, ਰਹੋ ਉੱਥੇ, ਕਮਾਓ ਚੰਗਾ, ਖੱਟ ਕਮਾ ਕੇ ਆ ਕੇ ਵਸੋ ਆਪਣੀ ਧਰਤੀ ਤੇ ਪੰਜਾਬ ਦੇ ਵਿੱਚ। ਪਹਿਲਾਂ ਵੀ ਜਾਂਦੇ, ਅੰਗਰੇਜ਼ਾਂ ਵੇਲੇ ਸਿੰਗਾਪੁਰ ਚਲੇ ਜਾਂਦੇ, ਮਲੇਸ਼ੀਆ, ਮਲਾਇਆ ਚਲੇ ਜਾਂਦੇ, ਮਲਾਇਆ ਕਹਿੰਦੇ ਹੁੰਦੇ ਉਦੋਂ। ਸਾਡੇ ਬਜ਼ੁਰਗ ਜਾਂਦੇ, ਖੱਟ ਕਮਾ ਕੇ ਆਪਣੀ ਧਰਤੀ ਤੇ ਆ ਜਾਂਦੇ। ਹੁਣ ਖੱਟਣ ਨਹੀਂ, ਹੁਣ ਤਾਂ ਗਵਾਉਣ ਹੀ ਜਾਂਦੇ ਆ। ਬੱਚੇ ਅੰਗਰੇਜ਼ਾਂ ਵਰਗੇ ਬਣ ਜਾਂਦੇ ਐ, ਪੰਦਰਾਂ ਸੋਲਾਂ ਸਾਲਾਂ ਬਾਅਦ ਮਾਂ-ਬਾਪ ਨੂੰ ਪੁੱਛਦੇ ਨਹੀਂ, ਮਾਂ-ਬਾਪ ਨੂੰ ਨਹੀਂ ਪੁੱਛਦੇ, ਤੇ ਕਈ ਮਾਂ-ਬਾਪ ਆ ਉਹ ਆਪਣੇ ਬੱਚਿਆਂ ਨੂੰ ਨਹੀਂ ਪੁੱਛਦੇ। ਸਤਾਰਾਂ ਸਾਲਾਂ ਬਾਅਦ ਤਾਂ ਉਹਨਾਂ ਦਾ ਆਪਣੇ ਹੀ ਅਧਿਕਾਰ ਹੈ, ਆਪਾਂ ਕਹਿ ਨਹੀਂ ਸਕਦੇ ਵੀ ਕਿੰਨੇ ਵਜੇ ਆਇਆ ਤੂੰ, ਕਿੱਥੇ ਰਵੇਂਗਾ, ਉਦੋਂ ਹੀ ਘਰ ਛੱਡ ਕੇ ਜਾਣ ਨੂੰ ਤਿਆਰ ਹੈ। ਉਹਨਾਂ ਵਰਗੀ ਬਿਰਤੀ ਅੰਗਰੇਜ਼ਾਂ ਦੇ ਸਕੂਲਾਂ ਦੇ ਵਿੱਚ ਪੜ੍ਹਨਾ, ਉਹੋ ਜਿਹੀ ਬਿਰਤੀ ਬੱਚਿਆਂ ਦੀ, ਉਹੋ ਜਿਹੀ ਬੱਚਿਆਂ ਦੀ ਬਣਦੀ ਜਾਂਦੀ। ਪੰਜਾਬ ਫਿਰ ਮੂੰਹ ਨਹੀਂ ਕਰਦੇ ਕਈ ਤਾਂ ਵੇਖੇ ਪੰਜਾਬ ਨਹੀਂ, ਕਹਿੰਦੇ ਉੱਥੇ ਨਹੀਂ ਸਿਸਟਮ ਵਧੀਆ, ਤੇ ਤੇਰੇ ਮਾਤਾ ਪਿਤਾ ਉੱਥੇ ਹੀ ਰਹੇ ਨੇ। ਇਹ ਉਹ ਪੰਜਾਬ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਤੇਗਾਂ ਮਾਰੀਆਂ। ਇਸ ਪੰਜਾਬ ਨੂੰ ਬਚਾਉਣ ਵਾਸਤੇ ਕਿੰਨੇ ਅਬਦਾਲੀ ਦੇ ਹੱਲੇ ਝੱਲੇ, ਵੱਡੇ ਘੱਲੂਘਾਰੇ ਹੋਏ। ਪੈਂਤੀ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਮਾਈ ਭਾਈ ਇੱਕ ਇੱਕ ਦਿਨ ਦੇ ਵਿੱਚ ਸ਼ਹੀਦ ਹੋ ਗਏ। ਸਾਡੇ ਬਜ਼ੁਰਗ ਕਾਲੇ ਪਾਣੀ ਚਲੇ ਗਏ।
ਉੱਥੇ ਹੀ ਉਹਨਾਂ ਨੇ ਸਰੀਰ ਤਿਆਗ ਦਿੱਤੇ। ਭਗਤ ਸਿੰਘ, ਕਰਤਾਰ ਸਿੰਘ ਸਰਾਭੇ, ਭਾਈ ਊਧਮ ਸਿੰਘ ਵਰਗੇ ਫਾਂਸੀ ਦੇ ਰੱਸੇ ਚੁੰਮ ਗਏ ਆਜ਼ਾਦੀ ਵਾਸਤੇ। ਭਾਵੇਂ ਆਜ਼ਾਦੀ ਸਾਨੂੰ ਮਿਲੀ ਨਹੀਂ, ਗੋਰਿਆਂ ਦੀ ਜਗ੍ਹਾ ਕਾਲੇ ਆ ਗਏ ਕਾਲੇ, ਹੁਣ ਉਹ ਗੁਲਾਮ ਬਣਾਈ ਬੈਠੇ ਐ। ਅਸੀਂ ਤਾਂ ਸਟੇਟਲੈਸ ਹਾਂ, ਆਪਣੇ ਕੋਲ ਤਾਂ ਇਹ ਵੱਖਰਾ ਰਾਜ ਹੁੰਦਾ ਸੀ, ਇਹ ਪੰਜਾਬ ਵੱਖਰਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ। ਹਿੰਦੁਸਤਾਨ ਭਾਰਤ ਦੋ ਸੌ ਸਾਲ ਗੁਲਾਮ ਰਿਹਾ, ਤੇ ਜਿਹੜਾ ਪੰਜਾਬ ਹੈ, ਪੰਜਾਬ ਦੇਸ਼ ਹੈ ਭਾਈ, ਇਹ ਤਾਂ ਮਸਾਂ ਸੌ ਕੁ ਸਾਲ ਵੀ ਮਸਾਂ ਗੁਲਾਮ ਰਿਹਾ ਹੋਊਗਾ ਉਹਨਾਂ ਦਾ। ਇੱਥੇ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਮੌਤ ਹੋਈ ਨਾ ਅਠਾਰਾਂ ਸੌ ਉਨਤਾਲੀ ਦੇ ਵਿੱਚ, ਡੋਗਰਿਆਂ ਨੇ ਧੋਖਾ ਕੀਤਾ, ਫਿਰ ਜਾ ਕੇ ਅਠਾਰਾਂ ਸੌ ਪੰਜਾਹ ਦੇ ਨੇੜੇ ਤੇੜੇ ਜਾ ਕੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ ਲਾਹੌਰ ਤੇ, ਸਿਆਲਕੋਟ ਤੇ, ਆ ਜਿੰਨਾ ਵੀ ਪਾਕਿਸਤਾਨ ਪਰੇ ਬਣ ਗਿਆ ਵਿੱਚ ਅਫਗਾਨਿਸਤਾਨ ਦੀ ਧਰਤੀ ਆ, ਜੰਮੂ ਕਸ਼ਮੀਰ, ਤਿੱਬਤ ਤੱਕ, ਚੀਨ ਦੇ ਕਿੰਨੇ ਇਲਾਕੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ। ਅਬਦਾਲੀ ਦੇ ਪੋਤੇ ਦੇ ਕੋਲੋਂ ਕੋਹੇਨੂਰ ਹੀਰਾ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੇ, ਅਬਦਾਲੀ ਦੇ ਪੋਤੇ ਕੋਲੋਂ। ਜਦੋਂ ਜੰਗ ਕੀਤਾ, ਹਾਰ ਗਿਆ, ਕਹਿੰਦਾ ਮੈਨੂੰ ਛੱਡ ਦਿਓ, ਆ ਹੀਰਾ ਲੈ ਲਓ ਮੇਰੇ ਕੋਲੋਂ, ਕੋਹੇਨੂਰ ਹੀਰਾ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਇਹਦੀ ਕੀਮਤ, ਕਹਿੰਦਾ ਜੀ ਕੀਮਤ ਤਾਂ ਚਾਰ ਜੁੱਤੀਆਂ ਹੀ ਨੇ। ਮੇਰੇ ਦਾਦੇ ਨੇ ਕਿਸੇ ਦੇ ਮਾਰੀਆਂ, ਉਹਨੇ ਉਹਨੂੰ ਦੇਤਾ, ਤੁਸੀਂ ਮੇਰੇ ਮਾਰੀਆਂ, ਮੈਂ ਤੁਹਾਨੂੰ ਦੇਤਾ। ਵੇਚਿਆ ਕਿਹਨੇ? ਆਪਣੇ ਤੋਂ ਖੋਹ ਕੇ ਗਾਂਹ ਅੰਗਰੇਜ਼ ਲੈ ਗਏ। ਅਸੀਂ ਦੇਖ ਕੇ ਆਏ, ਇੰਗਲੈਂਡ ਗਏ, ਦੋ ਹਿੱਸਿਆਂ ਦੇ ਵਿੱਚ ਉਹ ਵੰਡ ਲਿਆ। ਇੱਕ ਤਾਂ ਉੱਥੇ ਤਾਜ ਦੇ ਵਿੱਚ ਲਾ ਲਿਆ ਉਹਨਾਂ ਨੇ, ਉਦੋਂ ਰਾਣੀ ਦਾ ਰਾਜ ਸੀ, ਉਹ ਰਾਣੀ ਮਰ ਗਈ, ਹੁਣ ਉਹਦਾ ਮੁੰਡਾ ਬੈਠਾ। ਇੱਕ ਮਿਊਜ਼ੀਅਮ ਦੇ ਵਿੱਚ ਲੱਗਿਆ ਹੋਇਆ, ਹੋਰ ਵੀ ਬੜੇ ਹੀਰੇ, ਬੜਾ ਸੋਨਾ ਚਾਂਦੀ ਪਿਆ। ਸੋ ਕਹਿਣ ਤੋਂ ਭਾਵ ਹੈ ਇਹ ਤਾਂ ਵੱਖਰਾ ਦੇਸ਼ ਸੀ ਪੰਜਾਬ ਵੱਖਰਾ। ਇਹ ਤਾਂ ਗੋਰਿਆਂ ਦੀ ਕੰਪਨੀ, ਗੋਰੇ ਟੱਪ ਕੇ ਕਦੇ ਨਾ ਜਾਂਦੇ ਜੇ ਆਪਣੇ ਹੀ ਲੋਕ ਗਦਾਰੀ ਨਾ ਕਰਦੇ ਆ। ਜਿਹੜੇ ਡੋਗਰੇ ਸੀ ਇਹੋ ਹੀ ਗਦਾਰੀ ਨਾ ਕਰਦੇ, ਰਲਦੇ ਨਾ। ਫੁੱਟ ਨੇ ਤਾਂ ਕਹਿੰਦੇ ਲੰਕਾ ਗਵਾਤੀ, ਰਾਵਣ ਮਰਵਾਤਾ, ਘਰ ਦਾ ਭੇਤੀ ਲੰਕਾ ਢਾਵੇ। ਪਹਿਲਾ ਗਦਾਰ ਜਿਹੜਾ ਹੋਇਆ ਇਹ ਵਿਭੀਖਣ ਹੀ ਹੋਇਆ ਸੱਤ ਅੱਠ ਹਜ਼ਾਰ ਸਾਲ ਪਹਿਲਾਂ। ਪਹਿਲਾ ਗਦਾਰ ਗਦਾਰੀ ਵਾਸਤੇ ਮਜਬੂਰ ਕੀਤਾ ਵੀ ਤੂੰ ਆਪਣੇ ਭਰਾ ਦਾ ਭੇਦ ਦੱਸ, ਅਸੀਂ ਤੈਨੂੰ ਲੰਕਾ ਦਾ ਰਾਜਾ ਬਣਾ ਕੇ ਜਾਵਾਂਗੇ। ਐਦਾਂ ਆਓ ਆਪਣੀ ਵਿਚਾਰ।